ਆਪਾਂ ਬੇਉਮੀਦੇ ਹੋਏ ਵੇ ਸੀਗੇ, ਪਰ ਪ੍ਰਮਾਤਮਾ ਨੇ ਆਪਣੀ ਫਿਰ ਵੀ ਲਾਜ ਰੱਖੀ ਹੈ ਤੇ ਅੱਜ ਉਹ ਦਿਨ ਆ ਗਿਆ ਜੀ ਬਿਲਕੁਲ ਵੀ ਜਿਸ ਦਿਨ ਆਪਾਂ ਆਪਦੀ ਮੂੰਗੀ ਵੱਢਾਂਗੇ। ਕੋਈ ਉਮੀਦ ਨਹੀਂ ਸੀ ਆਪਾਂ ਨੂੰ, ਮੈਨੂੰ ਖਾਸ ਕਰਕੇ ਨਹੀਂ ਸੀ, ਕਿਉਂਕਿ ਬਾਰਿਸ਼ਾਂ ਵਾਲੇ ਦਿਨਾਂ 'ਚ ਮੂੰਗੀ ਆਪਾਂ ਇੰਨੀਆਂ ਬਾਰਿਸ਼ਾਂ ਹੋਣ ਜਦੋਂ ਤੇ ਆਪਾਂ ਮੂੰਗੀ ਵੱਢ ਲਈਏ ਤੇ ਉਹਨੂੰ ਕਾਮਯਾਬ ਕਰ ਲਈਏ, ਬਹੁਤ ਔਖਾ ਹੋ ਜਾਂਦਾ ਹੈ। ਹਾਂ, ਜਦ ਕਿ ਮੈਨੂੰ ਲੱਗਦਾ ਵੀ ਉਹੋ ਜਿਹੀ ਰੰਗਤ ਜਾਂ ਉਹੋ ਜਿਹਾ ਝਾੜ ਨਹੀਂ ਰਹਿਣਾ ਮੂੰਗੀ ਤੇ, ਪਰ ਫਿਰ ਵੀ 2 ਦਿਨ ਪਰਮਾਤਮਾ ਨੇ ਸੋਹਣੀ ਧੁੱਪ ਲਾਈ ਹੈ ਤੇ ਆਪਾਂ ਅੱਜ ਮੂੰਗੀ ਵੱਢ ਰਹੇ ਹਾਂ ਆਪਣੀ ਤੇ ਦੇਖਦੇ ਹਾਂ ਕੀ ਝਾੜ ਹੈ, ਕੀ ਹੈ। ਤੇ ਮਸ਼ੀਨ ਮਿਲ ਗਈ ਆਪਾਂ ਨੂੰ SMS ਵਾਲੀ ਤੇ ਆਪਾਂ ਚੱਲਦੇ ਹਾਂ ਮਸ਼ੀਨ ਨੂੰ ਲੈ ਕੇ। ਕਟਰ ਪਾਵਾਂਗੇ ਟਰੈਕਟਰ ਮਗਰ, ਕਿਉਂਕਿ ਪਈ ਆਪਣੀ ਭੀੜੀ ਆ, ਜਾਣਾ ਨਹੀਂਗਾ। ਚਲੋ ਜੀ। ਇਹ ਰਸਤਾ 11 ਫੁੱਟ ਆ, ਫੁੱਟ ਫੁੱਟ ਪਾਸੇ ਛੱਡਿਆ ਵਾ, ਪਰ ਮਸ਼ੀਨ ਪੂਰੀ ਪੂਰੀ ਲੰਘਦੀ ਹੈ ਜਮਾਂ ਕਟਰ ਲਾ ਕੇ, ਕਿਉਂਕਿ ਦੂਸਰਾ ਰਸਤਾ ਆਪਣਾ ਉਧਰ ਵੀ ਝੋਨੇ ਕਰਕੇ ਮਸ਼ੀਨ ਆਉਂਦੀ ਨਹੀਂਗੀ। ਇਹਨੂੰ ਜਮਾਂ ਪੂਰੀ ਪੂਰੀ ਲਿਆਉਣੀ ਪੈਣੀ ਹੈ ਮਸ਼ੀਨ ਆਪਾਂ ਨੂੰ। ਸੀਜ਼ਨ ਕਰਕੇ ਇਸ ਟਾਈਮ 'ਚ ਬੂੰਗਾਂ ਜਿਹੀਆਂ ਬਹੁਤ ਹੋ ਜਾਂਦੀਆਂ। ਕੁਛ ਆ ਟਾਹਲੀ ਵੱਧ ਕੇ ਮੂਹਰੇ ਆਈ ਪਈ, ਇਹਨੂੰ ਵੀ ਛਾਂਗਣਾ ਪੈਣਾ ਹੈ। ਤੇ ਚੱਲਦੇ ਆ ਮਿੱਤਰੋ। ਆ ਟਾਹਲੀ ਵੇਖੋ ਤੰਗ ਕਰਦੀ ਹੈ ਮਾੜੀ ਮੋਟੀ, ਪੱਥਰ ਜਿਹਾ ਪਿਆ ਸੀ ਇੱਥੇ, ਉਹ ਤੰਗ ਕਰੂਗਾ। ਨੀਗਾ ਕੋਈ ਫਾਇਦਾ ਤਾਂ ਹੈ ਨਹੀਂ ਉਹ ਚੋਂ ਬੀ ਰੱਖਣ ਦਾ। ਕਿਵੇਂ ਤੈਨੂੰ ਲੱਗਦਾ ਹੈ?
ਫਲੀ ਵਧੀਆ ਉਹਦੀ। ਉਹਦੀ ਫਲੀ ਵਧੀਆ।
ਪਰ ਮੀਂਹ ਨਾਲ ਉਹ ਬੀ ਉੱਗਰਨ ਵਾਲਾ ਤਾਂ ਰਿਹਾ ਨਹੀਂ ਮੈਨੂੰ ਲੱਗਦਾ।
ਹੂੰ, ਉਧਰ ਹੋਇਆ।
ਮੀਂਹ ਕਰਕੇ ਸਾਰਾ ਬੇਕਾਰ ਜਿਹਾ ਹੋ ਜਾਂਦਾ ਨਾ ਬੀ, ਪਤਾ ਨਹੀਂ ਉੱਗਰੂਗਾ ਕਿ ਨਹੀਂ ਗਾਂਹ ਨੂੰ।
ਆਏ ਫੋਨ ਅਰਜਨਾ ਦਾ।
ਕਿਹਨਾਂ ਦਾ?
ਅਰਜਨਾ ਦਾ ਟਰੈਕਟਰ ਦਾ ਵੀ ਉਹਦੇ ਬਾਅਦ ਨੇ।
ਹਾਂ, ਲੈਣਾ ਅਰਜਨ?
ਹਾਂ।
ਲੈਣਾ ਅਰਜਨ?
ਕੀਲੇ ਦੇ ਵਿੱਚ ਰੱਖ ਕੇ।
ਉਹ ਤਾਂ ਕਰ ਤਾਂ ਲੈਣਗੇ, ਤੂੰ ਦੱਸ।
ਮੈਂ ਟਰੈਕਟਰ ਨਹੀਂ ਬੜਾ।
ਅਰਜਨ ਚੰਗਾ ਹੈ?
ਬਹੁਤ ਵਧੀਆ ਟਰੈਕਟਰ।
ਚਲ ਕਰਦੇ ਆ ਗੱਲ। ਉਧਰ ਮਸ਼ੀਨ ਮੈਨੂੰ ਲੱਗਦਾ ਆ ਜੂਗੀ ਆਰਾਮਦਾਰੀ ਨਾਲ ਕਿ।
ਮਸ਼ੀਨ ਤਾਂ ਥਾਂ ਤਾਂ ਬਹੁਤ ਹੈ, ਬੰਦੇ ਜਾਣ
ਏ ਤਾਰਤੀ ਓਏ।
ਉਹਨਾਂ ਦੇ ਪਾਸੇ ਤਾਰ ਨਿਕਲ ਗਿਆ।
ਹੈਂ?
ਉਹਨਾਂ ਦੇ ਪਾਸੇ ਤਾਰ ਅਸੀਂ ਜਾਂ ਤੇ ਉਹ ਖੜ ਜਾ।
ਤਾਰ ਵੀ ਬੇਅੰਤ ਵਾਲੇ ਪਾਸੇ ਲਈ। ਤਾਰਤੀ ਮਸ਼ੀਨ ਮਿੱਤਰੋ।
ਇਹ ਪੈਂਦੀ ਨਹੀਂ ਨਹੀਂ ਬੱਲਾ ਕੋਈ ਵੀ ਨਹੀਂ। ਤੂੰ ਤਾਂ ਵੀ ਪਾ ਦੇ ਕੋਈ
ਨਹੀਂ ਟੁੱਟ ਕੰਮ ਹੀ ਟੁੱਟ।
ਮੈਂ ਤਾਂ ਕੱਲਾ।
ਬਾ ਪੂਰੀ ਪੂਰੀ ਆਊਗੀ, ਬਸ ਇਸ਼ਾਰੇ ਨਾਲ ਬਾਈ ਲਿਆ ਮਸ਼ੀਨ ਨੂੰ। ਚੰਗਾ ਬੈਕ ਕਰ ਲਾ ਮੜੀ, ਬੈਕ ਕਰ ਲਾ, ਸਿੱਧਾ ਸਿੱਧੀ ਰੱਖ। ਆ ਜਾ ਆ ਜਾ, ਪਿੱਛੇ ਕਰਾ, ਖੁੱਬੂਗੀ। ਬੜੀ ਜੱਦੋ-ਜਹਿਦ ਨਾਲ ਮਸ਼ੀਨ ਲੈ ਕੇ ਆਇਆ ਇੱਥੋਂ ਤੱਕ। ਉਦੋਂ ਨੂੰ ਮਸ਼ੀਨ ਕਟਰ ਪਾਉਂਦੀ ਹੈ ਤੇ ਆਪਾਂ ਲੈ ਕੇ ਆਉਂਦੇ ਟਰਾਲੀ। ਆਏ ਇੱਕ ਟਾਇਰ ਇੱਧਰ ਦੀ ਆਇਆ ਵਾਹਣ ਵੇ ਦੀ, ਇੰਨਾ ਝੋਨਾ ਖਰਾਬ ਕੀਤਾ ਮੂੰਗੀ ਵੱਢਣ ਦੇ ਚੱਕਰ ਚੱਕਰ 'ਚ। ਇੰਨੀ ਲੰਮਾ ਇੱਥੋਂ ਲਸਰ ਝੋਨੇ ਵਿੱਚ ਦੀ ਮਸ਼ੀਨ ਆਈ ਹੈ। ਪਹਿਲਾਂ ਗਵਾਂਢੀਆਂ ਦੇ ਵਾਹਨ 'ਚ ਉਤਰੀ ਸੀ ਇੱਧਰ, ਇੰਨਾ ਕੁ ਗਾਹ ਗੁਆਂਢੀਆਂ ਦੇ ਵਾਹਨ 'ਚ ਵੀ ਆਪਣਾ ਮਸ਼ੀਨ ਉਤਰੀ ਹੈ ਤੇ ਇੱਥੋਂ ਨੁਕਸਾਨ ਕੀਤਾ ਗੁਆਂਢੀਆਂ ਦੇ ਵਾਹਨ ਦਾ ਵੀ, ਕਿਉਂਕਿ ਪਿੱਛੋਂ ਪੂਰੀ ਆ ਪਈ, ਇੱਥੋਂ ਵਧਗਾ ਆਉਂਦੀ ਹੈ। ਮੀਂਹ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ, ਪਰ ਇੱਥੋਂ ਪਈ ਪੂਰੀ ਹੈ, ਮਸ਼ੀਨ ਵਧਗਾ ਆਉਂਦੀ ਹੈ ਇੱਥੋਂ ਤੱਕ। ਗਾਂਹ ਬਹੁਤ ਵਾਰੀ ਇਸੇ ਚੀਜ਼ 'ਤੇ ਵੀ ਹੋਇਆ, ਬਹੁਤ ਵਾਰੀ ਕਿਹਾ ਕਹਿੰਦੇ ਨੂੰ ਮੈਨੂੰ ਲੱਗਦਾ ਵੀ ਜਦੋਂ ਮੈਂ ਵਾਹੀ ਕਰਦਾ ਉਦੋਂ ਦਾ ਮੈਂ ਕਹਿੰਦਾ ਵੀ ਪਈ ਪੂਰੀ ਕਰ ਦਿਓ, ਮਿੱਟੀ ਲਾ ਦਿਓ, ਮਿੱਟੀ ਲਾ ਦਿਓ, ਉਹ ਨਿਕਲਾ ਦਿੰਦੇ ਆ। ਪਰ ਚਲੋ ਜੋ ਹੋਣਾ, ਮੂੰਗੀ ਤਾਂ ਹੁਣ ਵੱਢਣੀ ਸੀ ਆਪਾਂ। ਵੜਨ ਨੂੰ ਇਹਨੂੰ ਕਿਹਨੇ ਕਿਹਾ ਸੀਗਾ ਬੇਅੰਤ ਦੇ ਵਾਂਝ, ਕਿਹਨੇ ਇਹਨੇ ਵੜਨੀ ਸੀ ਨਾ?
ਛੇੜਦੀ।
ਹਾਂ ਬਈ ਭਿੰਦਾ, ਇਹਨੇ ਮਸ਼ੀਨ ਵਾੜੀ ਆ ਉੱਥੇ ਬੇਅੰਤ ਦੇ ਵਾਂਝ 'ਚ।
ਆਂਦਾ ਬੋਣਾ ਹੀ ਬੋਣਾ ਝੋਨਾ। ਹੁਣ ਹੀ 2 ਮਿੰਟ ਨਿਕਲਦੀ ਐ ਕੱਢਦੇ ਕੋਈ।
ਹੈ। ਲਓ ਜੀ, ਮੂੰਗੀ ਵੱਢਣ ਦੀ ਸ਼ੁਰੂਆਤ ਕਰਤੀ ਹੈ, ਨਾਲ ਚਾਹ ਦੇ ਕੱਪ ਨਾਲ ਤੇ ਮਸ਼ੀਨ ਆ ਗਈ ਆ ਆਪਣੀ। ਵੇਖਦੇ ਆ, ਵੈਸੇ ਹਾਲਾਤ ਮੂੰਗੀ ਦੇ ਆਪਣੀ ਦੇ ਕੋਈ ਬਾਹਲੇ ਚੰਗੇ ਨਹੀਂ ਸੀ, ਕਿਉਂਕਿ ਗਿੱਲਾ ਸੀ, ਮੀਂਹ ਬਹੁਤ ਪੈ ਗਏ ਇੱਥੇ, ਪਰ ਰੱਬ ਨੇ 2 ਦਿਨ ਧੁੱਪ ਕੱਢ ਕੇ ਆਪਣਾ ਸਾਥ ਦਿੱਤਾ ਮੂੰਗੀ ਵੱਢਣ 'ਚ। ਤੇ ਤੁਹਾਨੂੰ ਵੀ ਦੱਸਾਂਗੇ ਕੀ ਆਪਣਾ ਝਾੜ ਝੂੜ ਨਿਕਲਦਾ। ਤੇ SMS ਵਾਲੀ ਮਸ਼ੀਨ ਆ ਇਹ ਵੀ, ਜਿਹੜਾ ਆਪਾਂ ਨੂੰ ਸੌਖਾ ਹੋ ਜੇ ਥੋੜ੍ਹਾ ਜਿਹਾ। ਬਹੁਤ ਦੂਰ ਮਾਰਦੀ ਹੈ ਚਲਾ ਕੇ ਨਾ।
ਬਲੇਡ ਦਾ ਨਾ ਬਾਕੀ ਬਲੇਡ ਟੁੱਟ ਜੇ।
ਹਾਂ, ਜਿਹੜਾ ਪਿੱਛੇ ਇਹਦੇ ਜੋ ਵੀ ਰਹਿੰਦ ਖੂੰਹਦ ਆਉਂਦੀ ਹੈ, ਇਹ ਸਾਰੀ ਖਿਲਾਰੀ ਜਾਊਗੀ। ਨਾਲੇ ਇਹਦੇ ਨਾਲ ਆਪਾਂ ਨੂੰ ਸੌਖਾ ਹੋ ਜਾਣਾ ਥੋੜ੍ਹਾ ਜਿਹਾ, ਕਿਉਂਕਿ ਇਹ ਤੋਂ ਬਾਅਦ ਵਾਹਣ ਵਾਹੁਣਾ, ਜਿਹੜਾ ਵਾਹਣ ਵਾਹੁਣਾ ਸੌਖਾ ਹੋ ਜਾਂਦਾ ਹੈ। ਮਸ਼ੀਨ ਦਾ ਪਹਿਲਾ ਗੇੜਾ ਥੋੜ੍ਹਾ ਖੋਬੇ ਵਾਲਾ ਹੈਗਾ, ਕਿਉਂਕਿ ਵੱਟ ਦੇ ਨੇੜੇ ਮਸ਼ੀਨ ਖੁੱਭਦੀ ਆ ਮਾੜੀ ਮੋਟੀ। ਖੋਬਾ ਹੈਗਾ ਬਾਈ, ਹਨਾ, ਕਿ ਕੰਨੀ ਵਾਲੀ ਗੇੜੇ 'ਚ ਆ ਖੋਬਾ
ਉਹਦਾ ਮਾੜਾ ਮੋਟਾ ਆਊਗਾ ਬਈ, ਐਡਾ ਵਜਣਾ 90 ਕੁਇੰਟਲ, 90 ਕੁਇੰਟਲ ਵਜਣਾ, ਮਾੜਾ ਮੋਟਾ ਖੋਬਾ ਆਊਗਾ ਨਾ।
ਹੈ? ਆ ਪਰ ਕੰਨੀ ਤੇ ਹੀ ਪਹਿਲੀ ਕੰਨੀ ਤੇ ਜ਼ਿਆਦਾ ਹੁੰਦਾ ਨਾ ਥੋੜ੍ਹਾ ਜਿਹਾ।
ਕੰਨੀ ਤੇ ਨੀਵਾਂ ਹੁੰਦਾ ਵਾਟਾ।
ਬਾਕੀ ਕਿਵੇਂ ਆਈ ਜਾਂਦੇ ਆ ਤਾਂ ਠੀਕ ਹੈ, ਮਾੜਾ ਧਿਆਨ ਕਰ ਲਈ। ਲਓ ਮਿੱਤਰੋ, ਡਰੋਨ ਵੀ ਛੱਡਤਾ ਆਪਾਂ। ਹੁਣ ਤੁਹਾਨੂੰ ਦਿਖਾਉਣੇ ਆ ਕੋਈ 2-4 ਡਰੋਨ ਸ਼ਾਟ, ਬੜੇ ਪਿਆਰੇ ਹੁੰਦੇ ਕਿਉਂਕਿ ਮੌਸਮ ਵੀ ਸੋਹਣਾ।
ਵਲੌਗਰ ਬੰਦੇ ਆ।
ਉਹ ਘਾਹ ਜਿਹਾ ਚੜਾਇਆ ਸੀ,
ਉਹ ਦਿੱਲੀ ਉਦੋਂ ਆਪੇ ਲੈ ਜਾਣਾ ਸੀ ਇਹ, ਆਪਾਂ ਲਈ ਜਾਂਦੇ ਸੀ ਧੱਕੇ ਨਾਲ। ਜਿਹੜੇ ਮੂੰਹ ਬੰਦ ਹੀ ਹੋ ਜਾਂਦੇ।
ਆਹੋ ਆ ਤਾਂ ਉਹਨੇ ਆਪੇ ਜਾਣਾ ਸੀਗਾ, ਪਰ ਨਾ ਮੈਂ ਡਾਇਆ ਕੋਠੇ ਜਗ੍ਹਾ ਗਲਤ ਜਗ੍ਹਾ ਤੋਂ ਚੜਾਇਆ ਸੀ, ਉਦੋਂ ਰਿਸਕ ਹੋ ਜਾਂਦਾ।
ਚੜਾਇਆ ਹੀ ਉਹ ਜਿਹੇ ਥਾਂ ਤੋਂ ਸੀਗਾ।
ਜਦੋਂ ਤੁਸੀਂ ਗਲਤ ਜਗ੍ਹਾ ਤੋਂ ਚੜਾਵੋ ਤਾਂ ਰਿਸਕ, ਉਹ ਜਗ੍ਹਾ ਬਾਹਲੀ ਥੋੜ੍ਹੀ ਸੈਂਸਰ ਉਦੋਂ ਹੀ ਕੰਮ ਉਲਝ ਜਾਂਦੇ ਆ। ਇਸ ਕਰਕੇ ਮੈਂ ਕਿਹਾ ਡਰੋਨ ਲੈ ਕੇ ਚੱਲ ਗਏ ਨਾਲ, ਤੁਹਾਨੂੰ ਵੀ ਡਰੋਨ ਸ਼ਾਟ ਦਿਖਾਉਣੇ ਆ ਵੀ ਕਿੱਦਾਂ ਦਾ ਵਿਊ ਆ ਰਿਹਾ। ਮੂੰਗੀ ਆਪਣੀ ਥੋੜ੍ਹੀ ਜਿਹੀ ਪਹਿਲਾਂ ਜ਼ਿਆਦਾ ਹੀ ਭਾਰੀ ਸੀ, ਸੰਘਣੀ ਕਰਕੇ ਨਾ ਉੱਪਰੋਂ ਉੱਪਰੋਂ ਮੱਚ ਗਈ ਸਪਰੇਅ ਕਰਕੇ, ਥੱਲੋਂ ਥੋੜ੍ਹਾ ਜਿਹਾ ਉਵੇਂ ਹਰੇਵਾਈ ਰਹਿ ਗਈ ਸੀਗੀ। ਮੂੰਗੀ ਖਰਾਬ ਤਾਂ ਜ਼ਿਆਦਾ ਹੋ ਜਾਂਦੀ ਕਿਉਂਕਿ ਜਿਹੜੀਆਂ ਕੱਚੀਆਂ ਫਲੀਆਂ ਆਹ ਇਹਨਾਂ 'ਚ ਉੱਲੀ ਬਣ ਜਾਂਦੀ ਆ। ਆਹ ਦੇਖੋ, ਇਹ ਦਾਣੇ ਆ ਜਿਹੜੇ ਇਹ ਨਹੀਂ ਪੱਲੇ ਪੈਣੇਗੇ, ਮੀਂਹ ਕਰਕੇ ਇਹ ਖਰਾਬ ਹੋ ਜਾਂਦੇ ਆ। ਆਹ ਦੇਖੋ, ਇਹ ਦਾਣਿਆਂ 'ਚ ਆਪਣੇ ਕੁਛ ਨਹੀਂ, ਜਿਹੜੀਆਂ ਥੱਲੇ ਪੱਕੀਆਂ ਫਲੀਆਂ, ਜਿਵੇਂ ਪਹਿਲਾਂ ਪੁਰਾਣੀਆਂ ਫਲੀਆਂ ਹੁੰਦੀਆਂ, ਉਹ ਸਾਰੀਆਂ ਆਪਾਂ ਨੂੰ ਆ ਜਾਣਗੀਆਂ, ਕੁਛ ਨਾ ਕੁਛ ਹੱਥ 'ਚ ਆਜੂ। ਆਹ ਦੇਖੋ, ਜਿਹੜੀਆਂ ਪੱਕੀਆਂ ਥੱਲੇ ਫਲੀਆਂ, ਉਹ ਬਿਲਕੁਲ ਸਹੀ ਦਾਣੇ ਆਉਂਦੇ ਆ। ਸੋ ਚਲੋ, ਪਿਛਲੀ ਵੀਡੀਓ 'ਚ ਆਪਣੀ ਇਹੀ ਗੱਲ ਹੋਈ ਸੀ, ਮੈਂ ਤੁਹਾਨੂੰ ਕਿਹਾ ਸੀਗਾ ਕਿਸਮਤ 'ਚ ਆ, ਜੋ ਦਾਣੇ ਆਉਣੇ ਆ ਟਰਾਲੀ 'ਚ ਆਪਣੇ ਉਹ ਆਈ ਜਾਣੇ ਆ, ਤੇ ਰੱਬ ਨੇ ਸਾਥ ਦਿੱਤਾ। ਮੂੰਗੀ ਵੱਢਣ ਲੱਗਿਆ ਅੱਜ। ਝਾੜ ਦਾ ਬਹੁਤ ਫਰਕ ਪੈ ਜੂ, ਕਿਉਂਕਿ ਕੱਚੀਆਂ ਫਲੀਆਂ ਜਾਂ ਜਿਹੜੀਆਂ ਘੱਟ ਬਣੀਆਂ ਹੁੰਦੀਆਂ, ਉਹ ਲਗਭਗ ਸਾਰੀਆਂ ਖਰਾਬ ਹੋ ਗਈਆਂ ਆਪਣੀਆਂ। ਮੂੰਗੀ ਦੀ ਹੋ ਗਈ ਸਮਾਪਤੀ ਜੀ ਆਪਣੀ ਅਖੀਰਲਾ ਆ। ਢਿੱਲੋਂ ਬੈਠਾ। ਢਿੱਲੋਂ, ਮੂੰਗੀ ਮਾੜੀ ਨਿਕਲੀ ਆਪਣੀ। ਲਾਸਟ ਗੇੜੇ ਆ ਜੀ ਆਹ ਆਪਣੇ ਮੂੰਗੀ ਦੇ। ਗਿੱਲੀ ਗਿੱਲੀ ਜਾਵਾਂ, ਗਿੱਲੀ ਗਿੱਲੀ ਦਾ ਭਾਅ ਉਹੋ ਜਿਹਾ ਲਾਉਣਗੇ। ਰੰਗ ਮੀਂਹ ਕਰਕੇ ਰੰਗ ਨਹੀਂ ਨਾ ਉਹੋ ਜਿਹਾ ਰਹਿੰਦਾ ਮੂੰਗੀ ਦਾ, ਵਿੱਚੋਂ ਖਰਾਬ ਬਹੁਤ ਹੋ ਜਾਂਦੀ ਹੈ।
ਉਹ ਜਿਹੜੀ ਪਾਣੀ ਨਾਲ ਖਰਾਬ ਹੋ ਜਾਂਦੀ, ਉਹ ਦਾਣੇ ਖਰਾਬ ਆ ਨਾ ਵਿੱਚ, ਇਹ ਛਾਣਨੇ ਨਾਲ ਨਿਕਲਣਗੇ, ਜੋ ਪੱਖਾ ਲਾਵਾਂਗੇ ਨਾ ਉਹਦੇ ਨਾਲ ਠੀਕ ਹੋ ਜਾਣਗੇ। ਸ਼ਿਕਾਰ ਲੱਭ ਗਿਆ ਹੈ, ਇੱਕ ਅੱਤਵਾਦੀ ਮਾਰਤਾ। ਇਹ ਪੈਰਾਂ ਚੋਂ ਨਿਕਲਿਆ ਮੈਨੂੰ ਲੱਗਦਾ। ਲਓ ਜੀ, ਬਾਈ ਨੇ ਖੜੇ ਖੜੇ ਨੇ ਸ਼ਿਕਾਰ ਰਗੜਤਾ। ਤੇ ਲਓ ਜਾ ਕੇ ਚੂਹਾ ਮਾਰ। ਅੱਜ ਦਾਵਤ ਕੀਤੀ ਆ ਬਗਲਿਆਂ ਨੂੰ ਆਪਾਂ, ਇਹਨਾਂ ਵਾਸਤੇ ਟਿੱਡੀਆਂ, ਭਮੱਕੜ, ਸਾਰਾ ਕੁਛ ਹੈ। ਸਾਡੀ ਮੂੰਗੀ ਬਹੁਤ ਵਧੀਆ ਹੋਈ ਹੈ ਬਈ, ਤਾਂ ਆਉਂਦੇ ਸਾਰਿਆਂ ਨੂੰ ਦਾਵਤ ਕੀਤੀ ਹੈ। ਚਲੋ ਜੋ ਵੀ ਹੈ ਵਧੀਆ ਹੀ ਵਧੀਆ ਆਪਾਂ ਨੂੰ। ਹਾਂਜੀ, ਇੱਕ ਵਾਰੀ ਕਹਿਰ ਲੱਗ ਗਈ ਹੈ ਤੇ ਦੂਜੀ ਵਾਰ ਆਪਣਾ ਘੋੜਾ ਤਿਆਰ ਹੈ। ਵਾਹਣ ਆਏ ਬਣ ਗਿਆ ਤੇ ਬਗਲਿਆਂ ਨੂੰ ਦਾਵਤ ਆ ਪੂਰੀ ਇਸ ਟਾਈਮ। ਬਗਲੇ ਲੈ ਰਹੇ ਆ ਪੂਰੀ ਤਰ੍ਹਾਂ ਨਜ਼ਾਰਾ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋਵੋਗੇ, ਐਨ ਪਾਰਟੀ ਚੱਲੀ ਜਾਂਦੀ ਹੈ ਬਗਲਿਆਂ ਦੀ ਅੱਜ। ਡੱਡਾਂ, ਮਾਊ, ਨਿੱਕੇ ਨਿੱਕੇ ਹੋਰ ਮੱਛਰ, ਟਿੱਡੀਆਂ ਬਹੁਤ ਜ਼ਿਆਦਾ ਇਹ 'ਚ ਮੂੰਗੀ ਵਾਲੇ 'ਚ ਤੇ ਜੰਤਰ ਚਾਮ ਕਰਕੇ ਜ਼ਿਆਦਾ ਹੁੰਦੇ ਆ, ਉਹਦੇ ਕਰਕੇ ਤੁਸੀਂ ਦੇਖ ਸਕਦੇ ਆ ਬਗਲਿਆਂ ਦੀ ਗਿਣਤੀ ਬੜੀ ਹੈ। ਜਿੱਥੋਂ ਤੱਕ ਨਿਗਾਹ ਜਾਂਦੀ ਹੈ ਬਗਲੇ ਹੀ ਬਗਲੇ ਆ। ਬਗਲੇ ਗਿਟਾਰਾਂ ਤੁਹਾਨੂੰ ਦਿਖਣੇ, ਗਿਟਾਰ ਬਹੁਤ ਹੈ। ਲਓ ਜੀ, ਸਮਾਂ ਹੋ ਗਿਆ ਤਕਰੀਬਨ ਤਕਰੀਬਨ 6:03 ਹੋ ਗਿਆ ਸ਼ਾਮ ਦੇ, ਤੇ ਆਪਾਂ ਜੀ ਦੂਜੀ ਇਹਨੂੰ ਵਾਹ ਦਿੰਨੇ ਆ, ਕਿਉਂਕਿ ਤੜਕੇ ਮੌਸਮ ਖਰਾਬ ਦੱਸਦੇ ਆ, ਤੇ ਫਿਰ ਵੀ ਇੱਕ ਆਪਾਂ ਵਾਹ ਦੇ ਕੇ ਇਹਨੂੰ ਛੱਡ ਦਾਂਗੇ। ਉਧਰ ਬਾਈ ਹਰਗੇ ਆਪਦਾ ਕੰਮ ਕਰੀ ਜਾਂਦੇ ਆ। ਕਮਾਦ 'ਚ ਕੁਛ ਕੁ ਪੱਠੇ ਪਏ ਸੀਗੇ ਜਿਹੜੇ ਕੱਢੇ ਸੀਗੇ, ਤੇ ਉਹ ਚੱਕ ਕੇ ਟਰਾਲੀ ਸਿੱਟਦੇ ਬਾਹਰ ਕੱਢੀ ਜਾਂਦੇ ਆ। ਇਹ ਕੰਮ ਵੀ ਹੋ ਜੂ, ਉਦੋਂ ਨੂੰ ਮੈਂ ਵਾਹ ਲਾਉਣਾ। ਤੇ ਫਿਰ ਆਪਾਂ ਜਿਹੜੀ ਮੂੰਗੀ ਵੱਢੀ ਵੀ ਆ ਹਜੇ ਉਹ ਵੀ ਇਕੱਠੀ ਕਰਨੀ ਆ ਘਰੇ ਜਾ ਕੇ, ਕਿਉਂਕਿ ਆਪਾਂ ਸੁਬਾਹ ਲੈ ਕੇ ਜਾਣੀ ਆ ਮੰਡੀ। ਵੇਖਦੇ ਆ, ਕਿਉਂਕਿ ਕੁਆਲਿਟੀ ਇੰਨੀ ਵਧੀਆ ਨਹੀਂ ਗੀ, ਮੀਂਹ ਨੇ ਕੁਛ ਖਰਾਬ ਕੀਤੀ ਸੀਗੀ, ਕੁਛ ਜਿਹੜੀਆਂ ਚੰਗਾ ਪੱਕੀਆਂ ਫਲੀਆਂ ਸੀ ਉਹ ਥੱਲੇ ਡਿੱਗ ਪਈਆਂ ਸੀ। ਤੇ ਹੁਣ ਆਪਾਂ ਵਾਹ ਲਾਉਣੇ ਆ ਦੂਜੀ।